ਸਾਹਿਤਕਾਰ, ਸਮਾਜ ਸੇਵੀ, ਸਾਰੀਆਂ ਸ਼ਖਸੀਅਤਾਂ ਜੁੜੀਆਂ ਨੇ, ਸਾਰੇ ਮੇਰੇ ਸੀਨੀਅਰਸ ਨੇ। ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਨਿੱਘਾ ਸਵਾਗਤ, ਬਹੁਤ ਪਿਆਰ ਸਤਿਕਾਰ ਤੁਹਾਨੂੰ। ਸੋ ਉਹਦੇ ਨਾਲ ਨਾਲ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਸਾਡੇ ਬੀਬਾ ਜੀ। ਮੈਂ ਅਕਸਰ ਜਦੋਂ ਇੱਥੇ ਆਉਣਾ ਜੀ ਤੇ ਇਹਨਾਂ ਦਾ ਆਸ਼ੀਰਵਾਦ ਜ਼ਰੂਰ ਲੈਣਾ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਕਲਾ ਦੇ ਨਿਪੁੰਨ ਤਾਂ ਹੈ ਹੀ, ਪਰ ਨਿਸ਼ਾਵਰ ਨੇ। ਜਿਵੇਂ ਇਹਨਾਂ ਨੇ ਦੱਸਿਆ ਕਿ ਇਹ ਹਾਲ ਜਿਹੜਾ ਬਣਿਆ, ਜਿਹੜਾ ਥੀਏਟਰ ਬਣਿਆ, ਇਹਦੇ 'ਚ ਸਿਰਫ ਮਿਸਤਰੀ ਲਾਇਆ ਜਾਂਦਾ, ਮਜ਼ਦੂਰੀ ਆਪ ਕਰਦੇ ਆ। ਫਿਰ ਇਹ ਤੁਸੀਂ ਆਪ ਸੋਚ ਸਕਦੇ ਆ ਵੀ ਕਲਾ ਜਿਹੜਾ ਅੰਦਰ ਆਰਟਿਸਟ ਹੈ ਉਹ ਕਿੰਨਾ ਵੱਡਾ ਹੈ ਅੰਦਰ, ਉਹਨੂੰ ਜਿਉਂਦਾ ਰੱਖਣਾ ਚਾਹੁੰਦੇ ਆ। ਸੋ ਮਾਲਕ ਕਰੇ ਜਿਵੇਂ ਇਹ ਪਸਾਰ ਤੁਹਾਡਾ ਜਿਹੜਾ ਤੁਸੀਂ ਕਹਿ ਰਹੇ ਹੋ ਇਹ ਸਾਰਿਆਂ ਤੱਕ ਪਹੁੰਚੇ, ਸਾਰਿਆਂ ਤੱਕ ਜਾਵੇ, ਅੰਦਰੋਂ ਸਾਰਿਆਂ ਨੂੰ ਇਹ ਹਲੂਣਾ ਵੱਜੇ ਕਿ ਇਹ ਜੋ ਤੁਸੀਂ ਕਹਿ ਰਹੇ ਹੋ ਹੋਣਾ ਚਾਹੀਦਾ। ਤੇ ਅਸੀਂ ਜੇ ਮੈਂ ਗੱਲ ਆਪਣੀ ਕਰਾਂ ਤੇ ਅਸੀਂ ਤੇ ਤੁੱਛ ਜਿਹੇ ਆਰਟਿਸਟ ਹਾਂ, ਸਿਰਫ ਇਹ ਹੈ ਸੱਚਾਈ ਜਿਹੜੀ ਹੈ, ਕਿਉਂਕਿ ਸ਼ਾਇਦ ਕੋਈ ਬੋਲਦਾ ਕੋਈ ਨਹੀਂ ਬੋਲਦਾ। ਮੱਖਣ ਭਾਜੀ, ਰੋਟੀ ਰੋਜ਼ੀ ਦਾ ਜ਼ਰੀਆ ਮਿਊਜ਼ਿਕ ਸ਼ੌਕ ਨਾਲ ਸਟਾਰਟ ਤੇ ਹੁਣ ਪ੍ਰੋਫੈਸ਼ਨ, ਤੇ ਉਹਦੇ ਨਾਲ ਕੀ ਹੈ, ਚੰਗੀਆਂ ਚੀਜ਼ਾਂ ਗਾਉਣ ਨੂੰ ਦਿਲ ਬਹੁਤ ਕਰਦਾ ਰਹਿੰਦਾ ਹਮੇਸ਼ਾ, ਕਿਉਂਕਿ ਮਿਊਜ਼ਿਕ ਨਾਲ ਜੁੜੇ ਹੋਏ ਆ ਸ਼ੁਰੂ ਤੋਂ, ਤੇ ਕੋਸ਼ਿਸ਼ ਵੀ ਰਹੀ ਹੈ ਤੇ ਜਿੰਨਾ ਕੁ ਵੀ ਗਾਇਆ ਹੈ ਉਹਦੇ ਵਿੱਚ ਬਹੁਤ ਸਾਰੀਆਂ ਬਹੁਤ ਵੱਡੀਆਂ ਰਚਨਾਵਾਂ ਹੋ ਨਿਬੜੀਆਂ, ਜਿਨ੍ਹਾਂ ਚੋਂ ਮੇਰੇ ਸਾਹਮਣੇ ਮੱਖਣ ਲੁਹਾਰ ਜੀ ਬੈਠੇ ਨੇ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ। ਮੈਂ ਬਹੁਤੀਆਂ ਸਟੇਜਾਂ ਤੇ ਨਾ ਬਹੁਤ ਨਿਧੜਕ ਤਰੀਕੇ ਨਾਲ ਮੈਂ ਬੋਲ ਦਿੰਦਾ, ਕਿਉਂਕਿ ਤੁਸੀਂ ਮੇਰੇ ਬਜ਼ੁਰਗ, ਮੇਰੇ ਵੱਡੇ ਵੀਰ, ਮੇਰੇ ਸੱਜੇ ਖੱਬੇ ਹੋ, ਮੇਰੇ ਸਿਰ ਤੇ ਹੋ, ਇਸ ਕਰਕੇ ਸ਼ਾਇਦ ਮੈਨੂੰ ਡਰ ਨਹੀਂ ਲੱਗਦਾ, ਸ਼ਾਇਦ ਮੈਨੂੰ ਨੌਲੇਜ ਵੀ ਨਾ ਹੋਵੇ ਉਹਨਾਂ ਚੀਜ਼ਾਂ ਦੀ, ਪਰ ਮੈਂ ਕਹਿ ਦਿੰਦਾ। ਤੇ ਇੱਕ ਰਚਨਾ ਜਿਹੜੀ ਹੈ ਉਹ ਮੈਂ ਅਕਸਰ ਕਹਿੰਦਾ ਹੁੰਦਾ ਮੰਚ ਤੇ ਵੀ, ਸਟੇਜ ਤੇ ਵੀ, ਕਿ ਕੌਮ ਦੇ ਸ਼ੇਰਾਂ ਨੂੰ ਉਠਾਉਣ ਦੀ ਗੱਲ ਕੀਤੀ ਵੀ ਉਹਦਾ ਉਹਦਾ ਸਟਾਰਟ ਇਹ ਹੁੰਦਾ ਵੀ ਉੱਠੋ ਕੌਮ ਮੇਰੀ ਦੇ ਸ਼ੇਰੋ, ਆਪਣੇ ਹੱਕਾਂ ਲਈ ਜੰਗ ਛੇੜੋ। ਕਈ ਬੰਦੇ ਇਹ ਸੋਚਦੇ ਵੀ ਉਠਾਉਣ ਲਈ ਪਤਾ ਨਹੀਂ ਕੋਈ ਬੈਠਾ ਕੁਰਸੀ ਤੇ, ਕੋਈ ਸੁੱਤਾ ਪਿਆ ਜਿਹਨੂੰ ਫੜ ਕੇ ਉਠਾਉਣਾ। ਉਹ ਉਠਾਉਣ ਨਹੀਂ, ਬੰਦੇ ਦੀ ਸੋਚ ਜਗਾਉਣ ਹੈ, ਸੋਚ ਨੂੰ ਉਠਾਉਣ ਦੀ ਗੱਲ ਕੀਤੀ ਹੈ। ਸੋ ਮੈਂ ਦੋ ਲਾਈਨਾਂ ਉਸ ਰਚਨਾ ਦੀ ਕਹਿੰਦਾ, ਤੇ ਪਹਿਲਾਂ ਪਹਿਲਾਂ ਭਾਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ, ਤੇ ਨਾਲ ਮਾਫੀ ਵੀ ਮੰਗ ਲੈਂਦਾ ਮੈਂ ਉਸ ਫੰਕਸ਼ਨ ਤੇ ਵੀ ਨਹੀਂ ਪਹੁੰਚ ਸਕਿਆ। ਸੋ ਕਿਉਂਕਿ ਇਹ ਵੱਡਾ ਮਾਣ ਹੈ ਸਾਡੇ ਸੀਨੀਅਰਸ ਵੱਲੋਂ, ਅਹ ਮੇਰਾ ਬਹੁਤ ਪਿਆਰਾ ਵੀਰਾ ਗਮਨੂ ਭਾਜੀ, ਆਰ ਕੇ ਬਾਂਸਲ ਸਾਹਿਬ, ਉਹਨਾਂ ਦੀ ਸਾਰੀ ਟੀਮ, ਕੇਸੀ ਸਾਹਿਬ, ਸੋ ਬਹੁਤ ਪਤਵੰਤੇ ਸੱਜਣ ਬੈਠੇ ਹੈ, ਸਾਰਿਆਂ ਦਾ ਸ਼ੁਕਰੀਆ। ਸੋ ਮੇਰੇ ਬਹੁਤ ਸੀਨੀਅਰ ਸੰਧੂ ਸਾਹਿਬ ਬੈਠੇ ਹੈ, ਬਰਿਆਨਵੀ ਸਾਹਿਬ, ਕਿਉਂਕਿ ਸਾਬੀ ਈਸਪੁਰੀ ਨਾ ਇੱਕ ਮਹਿਫਲ ਰੱਖਿਆ ਕਰਦੇ ਸੀਗੇ ਜੀ, ਉਹ ਸਾਰੀ ਪੋਇਟਰੀ ਲਿਖਣ ਵਾਲੇ ਸ਼ਾਇਰ, ਤੇ ਮੈਨੂੰ ਵੀ ਮੌਕਾ ਮਿਲਦਾ ਹੁੰਦਾ ਸੀ, ਮੈਂ ਸਾਬੀ ਨੂੰ ਬਹੁਤ ਗਾਇਆ ਤੇ ਉਦੋਂ ਉਦੋਂ ਇਹਨਾਂ ਦੇ ਦਰਸ਼ਨ ਬੜੇ ਹੁੰਦੇ ਸੀ ਤੇ ਬਹੁਤ ਕੁਝ ਸਿੱਖਣ ਨੂੰ ਸੁਣਨ ਨੂੰ ਮਿਲਦਾ ਹੈ। ਸ਼ਾਇਦ ਉਹ ਜਿਹੜੀ ਚੇਟਕ ਹੁੰਦੀ ਹੈ ਨਾ ਤੁਹਾਨੂੰ ਲੱਗ ਜਾਂਦੀ ਹੈ ਜਿਵੇਂ ਚੰਗੀਆਂ ਚੀਜ਼ਾਂ। ਸੋ ਉਹਦੇ ਲਈ ਸ਼ੁਕਰਗੁਜ਼ਾਰ ਹਾਂ, ਅੱਜ ਫਿਰ ਦਰਸ਼ਨ ਹੋ ਰਹੇ ਹੈ। ਉਹ ਮੈਂ ਗੀਤ ਦੀਆਂ ਦੋ ਲਾਈਨਾਂ ਕਹਿ ਦੇਣਾ ਕਿਉਂਕਿ ਟਾਈਮ ਬੜਾ ਸ਼ਾਰਟ ਆ। ਮੈਂ ਮਾਫੀ ਚਾਹੁੰਦਾ, ਮੇਰਾ ਦਿਲ ਕਰਦਾ ਸੀ ਮੈਂ ਬੋਲ ਦੇਵਾਂ, ਮੈਂ ਬੋਲ ਦਿੱਤਾ, ਹੁਣ ਸਿਰਫ ਗਾਣਾ। ਉੱਠੋ ਕੌਮ ਮੇਰੀ ਦਿਓ ਸ਼ੇਰੋ, ਆਪਣੇ ਹੱਕਾਂ ਲਈ ਜੰਗ ਛੇੜੋ। ਉੱਠੋ ਕੌਮ ਮੇਰੀ ਦਿਓ ਸ਼ੇਰੋ, ਆਪਣੇ ਹੱਕਾਂ ਲਈ ਜੰਗ ਛੇੜੋ। ਜਿਹੜਾ ਕੌਮ ਦੀ ਅਣਖ ਵੰਗਾਰੂ, ਕੌਮ ਦੀ ਅਣਖ ਵੰਗਾਰੂ, ਉਹਨੂੰ ਸਿੱਧਿਆਂ ਕਰਨਾ ਏ। ਗੈਰਾਂ ਲਈ ਲੜੇ ਬਥੇਰਾ, ਹੁਣ ਆਪਣੇ ਲਈ ਲੜਨਾ ਏ। ਓਏ ਗੈਰਾਂ ਲਈ ਲੜੇ ਬਥੇਰਾ, ਹੁਣ ਆਪਣੇ ਲਈ ਲੜਨਾ ਏ। ਅਸੀਂ ਐਵੇਂ ਲੜੇ ਬਥੇਰਾ, ਬਿਨ ਮਰਦੋਂ ਮਰੇ ਬਥੇਰਾ, ਤੇਰੀ ਕੌਡੀ ਪਈ ਨਾ ਕੀਮਤ, ਸੁਣ ਕੌਮ ਮੇਰੀ ਦਿਆ ਸ਼ੇਰਾ। ਕਿੰਨਾ ਚਿਰ ਤੱਕ ਹਾਕਮ ਦਾ, ਕਿੰਨਾ ਚਿਰ ਤੱਕ ਹਾਕਮ ਦਾ ਤੂੰ ਪਾਣੀ ਭਰਨਾ ਏ। ਗੈਰਾਂ ਲਈ ਲੜੇ ਬਥੇਰਾ, ਹੁਣ ਆਪਣੇ ਲਈ ਲੜਨਾ ਏ। ਓਏ ਗੈਰਾਂ ਲਈ ਲੜੇ ਬਥੇਰਾ, ਹੁਣ ਆਪਣੇ ਲਈ ਲੜਨਾ ਏ। ਯਾਨੀ ਸਾਰਾ ਗਾਣਾ ਬਹੁਤ ਕਮਾਲ ਲਿਖਿਆ ਹੋਇਆ ਸੀ। ਤੁਸੀਂ ਸਾਰੇ ਰਚਣਹਾਰੇ ਬੈਠੇ ਹੋ ਇੱਥੇ। ਸੋ ਮਹਿੰਦਰ ਸੰਧੂ ਸਾਹਿਬ ਬੈਠੇ, ਮੈਂ ਬਹੁਤ ਰਚਨਾਵਾਂ ਗਾਈਆਂ ਸੰਧੂ ਸਾਹਿਬ ਦੀਆਂ। ਸੋ ਇਹਨਾਂ ਨੇ ਮੈਨੂੰ ਗੁਰੂ ਸਾਹਿਬਾਂ ਨਾਲ ਜੋੜਿਆ ਹੋਇਆ, ਸੱਚਾਈ ਹੈ ਭਾਜੀ, ਇੱਕ ਇਹ ਐਸੀ ਰੂਹ ਆ। ਤੇ ਮੈਂ ਹਰ ਸਾਲ 'ਚ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਲਈ ਮੈਂ ਚਾਹੁੰਦਾ ਹੁੰਦਾ ਵੀ ਕਮਰਸ਼ੀਅਲ ਅਸੀਂ ਕਰਦੇ ਹਾਂ, ਪਰ ਉਹ ਵੀ ਕਰਾਂ। ਤੇ ਸਾਰੇ ਬੈਠੇ ਹੋ, ਇੱਕ ਲਾਈਨਾਂ ਮੇਰੇ ਦਿਲ ਨੂੰ ਬਹੁਤ ਟੱਚ ਕਰਦੀਆਂ, ਪਰ ਮੈਂ ਹਮੇਸ਼ਾ ਗੱਲ ਕਹਿ ਕੇ ਕਹਿਣਾ ਵੀ ਸੱਚ ਕਹਿਣਾ ਬਹੁਤ ਔਖਾ, ਸੱਚ ਸਹਿਣਾ ਬਹੁਤ ਔਖਾ। ਸੱਚ ਕਹਿਣ ਵਾਲੇ ਬੈਠੇ ਐ ਤੇ ਸੱਚ ਸਹਿਣ ਵਾਲੇ ਵੀ ਬੈਠੇ ਐ। ਹੁਣ ਸੱਚੀ ਗੱਲ ਕੀ ਹੈ, ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਸਿੱਧੀ ਚੋਟ ਹੈ, ਉਹ ਕੁਛ ਇੱਕ ਬੰਦੇ ਕਰ ਸਕਦੇ ਆ, ਨਹੀਂ ਤੇ ਸ਼ਾਇਦ ਮੈਂ ਵੀ ਉਹਨਾਂ ਚੋਂ ਆ, ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਅਸੀਂ ਹੱਥ ਜੋੜ ਕੇ ਨਿਕਲ ਜਾਂਦੇ ਹਾਂ, ਨਹੀਂ ਤੇ ਠੋਕ ਵਜਾ ਕੇ ਗੱਲ ਕਰਨੀ ਜਿਹੜੀ ਉਹ ਬਹੁਤ ਔਖੀ ਹੈ। ਉਹ ਸੁਣਿਓ ਹੁਣ ਦੋ ਲਾਈਨਾਂ। ਤੇਰੇ ਹਿੱਸੇ ਦੀਆਂ ਜ਼ਮੀਨਾਂ ਕਰ ਗਲਤ ਮਲਤ ਤਕਸੀਮਾਂ, ਤੇਰਾ ਹਿੱਸਾ ਹਜ਼ਮ ਕਰਕੇ ਓਏ ਤੈਨੂੰ ਦੇਣ ਭਲਾਈ ਸਕੀਮਾਂ। ਆਪਣੇ ਬਣਦੇ ਹੱਕਾਂ ਤੇ, ਆਪਣੇ ਬਣਦੇ ਹੱਕਾਂ ਤੇ ਕਦ ਕਬਜ਼ਾ ਕਰਨਾ ਏ। ਗੈਰਾਂ ਲਈ ਲੜੇ ਬਥੇਰਾ, ਹੁਣ ਆਪਣੇ ਲਈ ਲੜਨਾ ਏ। ਗੈਰਾਂ ਲਈ ਲੜੇ ਬਥੇਰਾ, ਹੁਣ ਆਪਣੇ ਲਈ ਲੜਨਾ ਏ। ਮੱਖਣ ਲੁਹਾਰ ਦਾ ਕਹਿਣਾ, ਬੁਜ਼ਦਿਲ ਬਣ ਕੇ ਨਹੀਂ ਰਹਿਣਾ, ਸਦੀਆਂ ਤੋਂ ਜ਼ੁਲਮ ਸਹਿ ਲਿਆ ਓਏ ਜੱਸੀ ਬੰਗੇ।
ਜ਼ੁਲਮ ਨਹੀਂ ਸਹਿਣਾ, ਘੁੱਟ ਘੁੱਟ ਕੇ ਮਰਨੇ ਨਾਲੋਂ ਚੰਗਾ, ਘੁੱਟ ਘੁੱਟ ਕੇ ਮਰਨੇ ਨਾਲੋਂ ਚੰਗਾ ਇੱਕ ਵਾਰੀ ਮਰਨਾ ਏ। ਓਏ ਗੈਰਾਂ ਲਈ ਲੜੇ ਬਥੇਰਾ, ਹੁਣ ਆਪਣੇ ਲਈ ਲੜਨਾ ਏ। ਗੈਰਾਂ ਲਈ ਲੜੇ ਬਥੇਰਾ, ਹੁਣ ਆਪਣੇ ਲਈ ਲੜਨਾ ਏ। Thank you ਜੀ, thank you. ਸੋ ਬਾਬਾ ਕਮਲ ਜੀ, ਵਾਹ ਕਮਾਲ ਡਾਇਰੈਕਟਰ, ਸੋ ਹੁਣੇ ਹੁਣੇ ਤਸ਼ਰੀਫ ਲੈ ਕੇ ਆਏ ਹੈ, ਨਿੱਘਾ ਸਵਾਗਤ ਵੀ ਹੈ ਜੀ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਬਹੁਤ ਸ਼ੁਕਰੀਆ, ਬਹੁਤ ਸ਼ੁਕਰਾਨਾ। ਮੱਖਣ ਭਾਜੀ, ਤੁਸੀਂ ਇਹਨਾਂ ਦੇ ਅੱਜ ਵੱਡੇ ਸਨਮਾਨ ਲਈ ਜਿਹੜਾ ਉਪਰਾਲਾ ਕੀਤਾ ਹੈ, ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਭਾਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। Thank you.